ਕਿਤੇ ਹੋਰ ਫੋਨ ਦੇਖਿਓ।
ਚੱਲ ਪਿਆ, ਚੱਲ ਪਿਆ। ਸਾਥੀਓ, ਸਾਰੇ ਕਮੈਂਟ ਕਰਕੇ ਦੱਸ ਦਿਓ, ਆਵਾਜ਼ ਸਹੀ ਆ ਰਹੀ ਹੈ? ਜੈ ਜਨਤਾ, ਜੈ ਸੰਘਰਸ਼। ਸਾਥੀਓ, ਜਿਵੇਂ ਕਿ ਆਪਣਾ ਕਈ ਦਿਨਾਂ ਤੋਂ ਐਲਾਨ ਸੀ ਕਿ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਪੱਕਾ ਮੋਰਚਾ ਲਗਾਵਾਂਗੇ ਜੁਆਇਨਿੰਗ ਲੈਟਰ ਲੈਣ ਤੱਕ। 5994 ਯੂਨੀਅਨ ਨੇ ਐਲਾਨ ਕੀਤਾ ਸੀ ਤੁਹਾਡੇ ਬਾਰ-ਬਾਰ ਕਹਿਣ ਤੇ। ਪਰੰਤੂ ਸਾਥੀਓ, ਸਾਨੂੰ ਬੜੇ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ 2000 ਬੰਦਾ ਇਹ ਗੱਲ ਕਹਿੰਦਾ ਵੀ ਧਰਨਾ ਲਗਾਓ, ਇੱਥੇ 100 ਬੰਦਾ ਵੀ ਨਹੀਂ ਪਹੁੰਚਦਾ। ਸਾਨੂੰ ਬਹੁਤ ਅਫਸੋਸ ਹੈ ਵੀ ਅਸੀਂ ਤੁਹਾਡੇ ਵਰਗੇ ਨਾਸ਼ੁਕਰੇ ਬੰਦਿਆਂ ਦੇ ਆਗੂ ਹਾਂ। ਸਾਥੀਓ, ਜਦੋਂ ਸਿੱਖਿਆ ਮੰਤਰੀ ਦੀ ਕੋਠੀ ਨੂੰ ਅਸੀਂ ਕੂਚ ਕਰਦੇ ਹਾਂ ਤਾਂ ਤੁਸੀਂ 1000 ਤੋਂ ਪਲੱਸ ਬੰਦਾ ਲਾਈਵ ਦੇਖਦਾ ਹੈ। ਕੀ ਸਿਰਫ ਤੁਸੀਂ ਘਰੇ ਕਮਰਿਆਂ 'ਚ ਬੈਠ ਕੇ ਲਾਈਵ ਦੇਖਣ ਜੋਗੇ ਹੋ? ਕੀ ਤੁਸੀਂ ਇਸ ਕੁੜੀ ਤੋਂ ਪਹਿਲਾਂ ਤੁਹਾਨੂੰ ਜੁਆਇਨਿੰਗ ਲੈਟਰ ਮਿਲ ਸਕਦਾ ਹੈ, ਜਿਹੜੀ ਦਾ ਕਿ ਸਾਰੇ ਪੰਜਾਬ 'ਚ ਫਸਟ ਰੈਂਕ ਹੈ? ਕੀ ਤੁਹਾਨੂੰ ਘਰੇ ਕੋਈ ਜੁਆਇਨਿੰਗ ਲੈਟਰ ਦੇ ਜੂਗਾ? ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਦਾ ਨਾ, ਤੁਹਾਨੂੰ ਇਹ ਕਹਾਂ, ਬੇਨਤੀ ਕਰਾਂ, ਤੁਸੀਂ ਆਣਾ ਹੋਊ ਆਇਓ, ਜਿੰਨੀ ਸਾਡੇ 'ਚ ਹਿੰਮਤ ਹੋਈ ਅਸੀਂ ਲੜਾਂਗੇ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਨਾ ਅੱਜ ਤੋਂ ਬਾਅਦ ਤੁਹਾਡਾ ਕੋਈ ਆਗੂ ਬਣੂਗਾ, ਨਾ ਤੁਹਾਡਾ ਕੋਈ ਬੇਸ਼ੁਕਰਿਆਂ ਦਾ, ਨਾਸ਼ੁਕਰਿਆਂ ਲੋਕਾਂ ਦਾ ਲੀਡਰ ਬਣੂਗਾ। ਸਾਥੀਓ, ਪਰਚੇ ਅਸੀਂ ਝੱਲਦੇ ਹਾਂ, ਧਰਨਾ ਯੂਨੀਅਨ ਲਾਵੇ, ਜੁਆਇਨਿੰਗ ਲੈਟਰ ਲੈ ਕੇ ਤੁਹਾਡੇ ਘਰੇ ਗੱਡੀ 'ਚ ਲੈ ਕੇ ਆਵੇ, ਤੁਹਾਡੇ ਘਰੇ ਡੇਗ ਕੇ ਜਾਵੇ, ਫੇਰ ਤੁਸੀਂ ਸਕੂਲਾਂ 'ਚ ਜਾਓਗੇ। ਬਾਅਦ 'ਚ ਤੁਹਾਡੇ ਤੇ ਕੋਈ ਪਿੱਟ ਸਿਆਪਾ ਪਊਗਾ, ਤੁਸੀਂ ਸਾਨੂੰ ਦੋਸ਼ ਦਿਓਗੇ, ਇੰਨੇ ਦੀ ਲਿਸਟ ਪਵਾ ਕੇ ਭੱਜ ਗਏ, ਇੰਨੇ ਦੀ ਭੱਜ ਗਏ। ਮੈਂ ਤੁਹਾਨੂੰ ਲਾਸਟ ਵਾਰ ਬੇਨਤੀ ਕਰਦਾ, ਜੇ 10 ਵਜੇ ਤੱਕ ਕੱਲ੍ਹ ਨੂੰ ਨਾ ਤੁਸੀਂ ਇੱਥੇ ਪਹੁੰਚੇ, 12 ਵਜੇ ਧਰਨੇ ਦੀ ਸਮਾਪਤੀ ਕਰ ਦਿੱਤੀ ਜਾਊਗੀ। ਸਾਥੀਓ, 2000 ਬੰਦੇ ਦਾ ਇਕੱਠ ਚਾਹੀਦਾ ਹੈ, 5 ਦਿਨ ਨਹੀਂ ਲੱਗਣੇ, 5 ਦਿਨ। ਜੇ ਕੱਲ੍ਹ ਨੂੰ ਇੱਥੇ 2000 ਬੰਦਾ ਇਕੱਠਾ ਨਾ ਹੋਇਆ ਤਾਂ 12 ਵਜੇ ਮੈਂ ਧਰਨੇ ਦੀ ਸਮਾਪਤੀ ਦਾ ਐਲਾਨ ਕਰਦਾ। ਮੈਂ ਤੁਹਾਡੇ ਵਰਗੇ ਨਾਸ਼ੁਕਰੇ ਬੇਸ਼ੁਕਰੇ ਲੋਕਾਂ ਦਾ ਲੀਡਰ ਨਹੀਂ ਬਣਨਾ ਚਾਹੁੰਦਾ, ਕਿਉਂਕਿ ਸਾਥੀਓ, 70 ਬੰਦੇ ਪ੍ਰਸ਼ਾਸਨ ਨਾਲ ਨਹੀਂ ਉਲਝ ਸਕਦੇ। ਅਸੀਂ ਹਾਂ ਆਪਦੀ ਜਾਨ ਤੇ ਅਸੀਂ ਖੇਡ ਸਕਦੇ ਹਾਂ, ਉਹ ਅਸੀਂ ਅੱਜ ਰਾਤ ਨੂੰ ਖੇਡਾਂਗੇ। ਜਿੰਨਾ ਸਾਡੇ ਤੋਂ ਹੋਇਆ ਅਸੀਂ ਕਰਾਂਗੇ। ਤੁਸੀਂ ਬਾਅਦ 'ਚ ਸਾਡੇ ਇਕੱਲੇ ਸਟੇਟਸ ਲਾਉਣ ਜੋਗੇ ਹੋ, ਹੋਰ ਤੁਸੀਂ ਇਸ ਤੋਂ ਵੱਧ ਕੁਝ ਨਹੀਂ ਕਰ ਸਕਦੇ। ਸਾਥੀਓ, ਜਿਹੜਾ ਜੁਆਇਨਿੰਗ ਲੈਟਰ ਲੈਣ ਵਾਸਤੇ ਅੱਜ ਗੰਭੀਰਪੁਰ ਨਹੀਂ ਪਹੁੰਚਿਆ, ਉਸ ਨਾਲੋਂ ਬੇਸ਼ੁਕਰਾ ਬੰਦਾ ਕੌਣ ਹੋਊਗਾ? ਮੈਂ ਕਿਸੇ ਵੀ ਬੰਦੇ ਦਾ ਜਵਾਬਦੇਹ ਨਹੀਂ ਹੈਗਾ। ਮੈਂ ਸਿਰਫ ਆਹ 70 ਲੋਕਾਂ ਦਾ ਜਵਾਬਦੇਹ ਹਾਂ ਜਿਹੜੇ ਮੇਰੇ ਇੱਕ ਸੱਦੇ ਤੇ ਉਰੇ ਆਏ ਨੇ। ਕੋਈ ਵੀ ਬੰਦਾ ਅੱਜ ਤੋਂ ਬਾਅਦ ਗਰੁੱਪ 'ਚ ਮੈਸੇਜ ਕਰਦਾ ਮੈਨੂੰ ਫਸ ਗਿਆ, ਫਿਰ ਉਹ ਆਪਦਾ ਜ਼ਿੰਮੇਵਾਰ ਖੁਦ ਹੋਊਗਾ। ਜਿੰਨੇ ਬੰਦੇ ਇੱਥੇ ਪਹੁੰਚੇ ਨੇ, ਇਹਨਾਂ ਦਾ ਮੈਂ ਸਾਰੀ ਉਮਰ ਜਵਾਬਦੇਹ ਹਾਂ, ਸਾਰੀ ਉਮਰ ਇਹਨਾਂ ਦਾ ਰਿਣੀ ਹਾਂ, ਕਿਉਂਕਿ ਇਹ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਨੇ। 10 ਵਜੇ ਤੱਕ ਗਿਣਤੀ 2000 ਜੇ ਨਹੀਂ ਹੋਈ, 12 ਵਜੇ ਧਰਨੇ ਦੀ ਸਮਾਪਤੀ ਦਾ ਐਲਾਨ ਕਰ ਦੂੰਗਾ। ਸਿੱਖਿਆ ਮੰਤਰੀ ਨੂੰ ਇਹ ਫੋਨ ਕਰਕੇ ਕਹੂੰਗਾ ਵੀ ਇਹਨਾਂ ਨੂੰ ਹਲੇ ਨੌਕਰੀ ਦੀ ਲੋੜ ਨਹੀਂ, 2027 'ਚ ਇਹਨਾਂ ਨੂੰ ਨੌਕਰੀ ਦੇ ਦਿਓ। ਸਾਥੀਓ, ਅਸੀਂ ਵੀ ਭਰੇ ਪਏ ਹਾਂ। ਮੇਰੇ ਵੀ ਇਕੱਲੀ ਮਾਂ ਗੀ, ਘਰੇ ਡੈਡੀ ਮੇਰੇ ਹੈ ਨਹੀਂ, ਮੈਂ ਵੀ ਛੱਡ ਕੇ ਉਹਨੂੰ ਆਇਆ। ਇਹਦਾ ਮਤਲਬ ਇਹ ਨਹੀਂ ਕੋਈ ਮੈਂ ਸਮਾਜ ਸੇਵਾ ਕਰਦਾ ਫਿਰਦਾ, ਮੈਂ ਆਪਦੇ ਘਰ ਵਾਸਤੇ ਆਇਆ। ਜਾਂ ਤਾਂ ਇਹ ਗੱਲ ਹੈ, ਇਸ ਭਰਤੀ 'ਚ 70 ਬੰਦੇ ਅਸੀਂ ਇਕੱਲੇ ਗਰੀਬ ਆ, ਬਾਕੀ ਤੁਸੀਂ ਵਧੀਆ ਘਰੇ ਰੱਜਵੀਂ ਰੋਟੀ ਖਾਂਦੇ ਹੋ, ਤੁਹਾਨੂੰ ਕੋਈ ਲੋੜ ਨਹੀਂ। ਮੈਂ ਤੁਹਾਨੂੰ ਇਹ ਵਾਅਦਾ ਕਰਦਾ, ਜੇ ਉਰੇ ਤੱਕ ਯੂਨੀਅਨ ਨਾ ਹੁੰਦੀ, ਉਹ ਲੋਕਾਂ ਨੇ ਤੁਹਾਡੀ ਭਰਤੀ ਕਿੱਦੇ ਦੀ ਖਾ ਜਾਣੀ ਸੀ, ਜਿਨ੍ਹਾਂ ਨਾਲ ਅਸੀਂ ਉਲਝਦੇ ਰਹੇ। ਤੁਸੀਂ ਅਸਲ 'ਚ ਉਹ ਲੋਕ ਹੋ ਜਿਨ੍ਹਾਂ ਨੇ ਸੈਲਰਾਂ 'ਚ ਦਿਹਾੜੀਆਂ ਕਰਨੀਆਂ ਨੇ, ਮਿਸਤਰੀਆਂ ਨਾਲ ਦਿਹਾੜੀਆਂ ਕਰਨੀਆਂ ਨੇ। ਇਹੀ ਕੰਮ ਤੁਸੀਂ ਕਰ ਸਕਦੇ ਹੋ, ਇਹੀ ਤੁਹਾਡੇ ਕਰਮ ਨੇ। ਮੈਂ ਹੁਣ ਤੁਹਾਨੂੰ ਕੁਝ ਨਹੀਂ ਕਹਿਣਾ ਚਾਹੁੰਦਾ। ਘਰੇ ਮਜਬੂਰੀਆਂ ਸਭ ਦੀਆਂ ਨੇ। ਮੇਰੇ ਵੀ ਇਕੱਲੀ ਮਾਂ ਗੀ, ਮੈਂ ਉਹਨੂੰ ਕਿਉਂ ਤੜਫਾਇਆ ਇਕੱਲੀ ਨੂੰ? ਮੈਂ ਵੀ ਕੱਲ੍ਹ ਨੂੰ 12 ਵਜੇ ਬੈਗ ਚੱਕ ਕੇ ਇੱਥੋਂ ਜਾ ਰਿਹਾ ਸੀ। ਤੁਸੀਂ 12, 10 ਵਜੇ ਤੱਕ ਇੱਥੇ ਨਾ 2000 ਬੰਦਾ ਇਕੱਠਾ ਹੋਇਆ, ਅਸੀਂ ਧਰਨੇ ਨੂੰ ਅੱਗੇ ਕੰਟੀਨਿਊ ਨਹੀਂ ਕਰ ਰਹੇ। ਬਾਰ-ਬਾਰ ਬੇਨਤੀਆਂ ਬੇਨਤੀਆਂ ਕਰਦੇ ਨੂੰ ਕਿਹੜਾ ਕੋਈ ਤੁਹਾਡੇ ਤੋਂ ਅਸੀਂ ਨੇ ਵੋਟ ਲੈਣੀ ਹੈ, ਤੁਹਾਨੂੰ ਅਸੀਂ ਬੇਨਤੀਆਂ ਕਰੀਏ? ਤੁਹਾਡਾ ਵੀ ਉਹੀ ਕੰਮ ਹੈ, ਉਹੀ ਕੰਮ ਸਾਡਾ ਹੈ। ਲੀਡਰ ਬਣਨ ਨਾਲ ਕੋਈ ਇਹ ਥੋੜ੍ਹੀ ਹੈ ਵੀ ਸਾਨੂੰ ਕੋਈ ਅਲੱਗ ਤੋਂ ਐਕਸਟਰਾ ਪੈਨਸ਼ਨ ਲੱਗ ਜੂਗੀ। ਸਾਥੀਓ, ਜਿਹੜਾ ਕੰਮ ਤੁਹਾਡਾ ਹੈ, ਉਹੀ ਸਾਡਾ ਹੈ। ਆਹ ਕੁੜੀ ਦਾ ਧੰਨਵਾਦ ਕਰੋ ਸਾਰੇ। ਤੁਸੀਂ ਇਹਦੀਆਂ ਅੱਖਾਂ 'ਚ ਅੱਖਾਂ ਪਾਉਣ ਦੇ ਲਾਇਕ ਵੀ ਨਹੀਂ ਹੈਗੇ, ਜਿਹੜੀ ਪੰਜਾਬ 'ਚ ਦੋ ਵਾਰੀ ਟੌਪ ਕਰ ਚੁੱਕੀ ਹੈ। ਮੈਂ ਮੇਰੀ ਭੈਣ ਨੂੰ ਬੇਨਤੀ ਕਰਦਾ, ਤੂੰ ਹੋਰ ਟੈਸਟ ਦੀ ਤਿਆਰੀ ਕਰ ਲੈ, ਤੇਰੇ ਲਵੇ ਮੌਕੇ ਹੋਰ ਵੀ ਨੇ। ਇਹਨਾਂ ਨੂੰ ਸੈਲਰਾਂ 'ਚ ਲੱਗ ਜਾਂਦੀ, ਇਹਨਾਂ ਦੀ ਵੀਡੀਓ ਬਣਾ ਬਣਾ ਮੈਂ ਤੈਨੂੰ ਭੇਜਿਆ ਕਰੂੰ ਵੀ ਇਹ ਦਿਹਾੜੀਦਾਰ ਬਣ ਸਕਦੇ ਤੀ, ਦਿਹਾੜੀ ਕਰਨ ਜੋਗੇ ਹੀ ਰਹਿ ਗਏ। ਤੁਹਾਡਾ ਕੋਈ ਬੰਦਾ ਤੁਹਾਡਾ ਕੋਈ ਕੁਝ ਨਹੀਂ ਸਮਾਰ ਸਕਦਾ।
ਸਾਥੀਓ, ਇਹ ਨਹੀਂ ਹੈਗਾ ਕਿ ਕੋਈ ਤੁਹਾਨੂੰ ਬੰਦਾ ਅਪੀਲ ਕਰਦਾ ਹੈ, ਇਹਦਾ ਮਤਲਬ ਉਹਨੂੰ ਕੋਈ ਖਾਸ ਜ਼ਰੂਰਤ ਹੈ। ਸਾਨੂੰ ਕੋਈ ਜ਼ਰੂਰਤ ਨਹੀਂ। ਸਰ ਤੁਹਾਨੂੰ ਜਾਊਗਾ, ਸਰ ਸਾਨੂੰ ਵੀ ਫਿਰ ਜਾਊਗਾ। ਲਾਸਟ ਵਾਰਨਿੰਗ ਆ ਮੇਰੀ, ਕੋਈ ਬੇਨਤੀ ਨਹੀਂ। 12 ਵਜੇ ਤੱਕ 2000 ਬੰਦਾ ਨਾ ਆਇਆ, ਧਰਨੇ ਦੀ ਸਮਾਪਤੀ ਕਰ ਦਿੱਤੀ ਜਾਊਗੀ। ਅਗਲੀ ਜਾਣਕਾਰੀ ਸੁਮਨ ਭੈਣ ਬੋਲੇਗੀ। ਫਸਟ ਰੈਂਕ ਹੈ, ਬੇਸ਼ਰਮੋ, ਸ਼ਰਮ ਕਰ ਲਓ ਕੁਛ। ਚੱਲ।
ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਯੂਨੀਅਨ ਵੱਲੋਂ ਧਰਨਾ ਅਨਾਉਂਸ ਕੀਤਾ ਗਿਆ ਸੀ ਤੇ ਗਿਣਤੀ ਤੁਸੀਂ ਦੇਖ ਹੀ ਲਈ ਹੈ ਲਾਈਵ ਵਿੱਚ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ ਤੁਸੀਂ 10 ਵਜੇ ਤੋਂ ਪਹਿਲਾਂ ਪਹਿਲਾਂ ਇਸ ਧਰਨੇ ਤੇ ਪਹੁੰਚਣਾ ਹੈ ਤੇ ਇਹ ਗਿਣਤੀ 2000 ਪਲੱਸ ਹੋਣੀ ਚਾਹੀਦੀ ਹੈ, ਤਾਂ ਹੀ ਆਪਾਂ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ 5 ਸਤੰਬਰ ਨੂੰ ਜੁਆਇਨਿੰਗ ਲੈਟਰ ਮਿਲ ਸਕਦੇ ਨੇ। ਜਿੰਨੀ ਜ਼ਿਆਦਾ ਗਿਣਤੀ ਹੋਏਗੀ, ਓਨੀ ਜਲਦੀ ਆਪਾਂ ਨੂੰ ਜੁਆਇਨਿੰਗ ਲੈਟਰ ਮਿਲਣਗੇ।
ਸੋ ਜਿਸ ਤਰ੍ਹਾਂ ਪਹਿਲਾਂ ਬੱਗੇ ਵੀਰ ਨੇ ਸਾਰਾ ਕੁਝ ਦੱਸ ਹੀ ਦਿੱਤਾ, ਸਾਡੀ ਭੈਣ ਸੁਮਨ ਜਿਹੜੀ ਸਾਡੇ ਨਾਲ ਬੈਠੀ ਆ, ਇਹ ਅੱਜ ਪਹਿਲੀ ਵਾਰ ਨਹੀਂ ਆਈ ਹੈਗੀ। ਇਹ ਪਹਿਲੇ ਦਿਨ ਤੋਂ, ਜਦੋਂ ਦਾ ਅਸੀਂ ਪ੍ਰੋਟੈਸਟ ਅਨਾਉਂਸ ਕਰਿਆ ਸੀਗਾ, ਉਦੋਂ ਦੀ ਸਾਡੀ ਭੈਣ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਆ। ਸੋ ਸਾਰੇ ਸਾਥੀਆਂ ਨੂੰ ਜਿੱਦਾਂ ਬੱਗੇ ਬਾਈ ਨੇ ਦੱਸਿਆ ਵੀ ਹੁਣ ਬੇਨਤੀ ਵਾਲਾ ਜਾਂ ਅਪੀਲ ਵਾਲਾ ਕੋਈ ਕੰਮ ਨਹੀਂ ਰਹਿ ਗਿਆ। ਜਿੰਨੀ ਤੁਹਾਡੀ ਗਿਣਤੀ ਹੋਊਗੀ, ਜਿੰਨੀ ਤੁਹਾਡੀ ਸਟਰੈਂਥ ਹੋਊਗੀ, ਉਸੇ ਸਟਰੈਂਥ ਨਾਲ ਜਿਹੜਾ ਆਪਣਾ ਉਨੀ ਜਲਦੀ ਜਿਹੜੇ ਜੁਆਇਨਿੰਗ ਲੈਟਰ ਮਿਲਣਗੇ। ਸੋ ਇਹ ਹੁਣ ਜੁਆਇਨਿੰਗ ਲੈਟਰ ਲੈਣੇ ਨਹੀਂ ਲੈਣੇ, ਇਹ ਹੁਣ ਤੁਹਾਡੇ ਹੱਥ ਆ। ਜਿੰਨੀ ਤੁਹਾਡੀ ਗਿਣਤੀ ਜ਼ਿਆਦਾ ਹੋਊਗੀ, ਜਿੰਨਾ ਤੁਹਾਡਾ ਸਾਥ ਸਾਡੇ ਨਾਲ ਜ਼ਿਆਦਾ ਹੋਊਗਾ, ਓਨੀ ਜਲਦੀ ਜਿਹੜੇ ਤੁਹਾਡੇ ਜੁਆਇਨਿੰਗ ਲੈਟਰ ਆ ਤੁਹਾਡੇ ਹੱਥਾਂ ਦੇ ਵਿੱਚ ਹੋਣਗੇ। ਸਾਥੀਓ, ਇਹ ਹੁਣ ਤੁਸੀਂ ਆਪ ਦੇਖਣਾ ਕਿ ਤੁਸੀਂ ਇੱਥੇ ਆ ਕੇ ਸਾਡਾ ਸਾਥ ਦੇਣਾ ਕਿ ਘਰੇ ਬਹਿ ਕੇ ਸਾਡਾ ਜਿਹੜਾ ਉਹ ਤਮਾਸ਼ਾ ਦੇਖਣਾ। ਸੋ ਅਸੀਂ ਆਗੂ ਲੱਗਦੇ ਆ, ਸਾਨੂੰ ਲੋਕ ਮਾੜਾ ਵੀ ਕਹਿੰਦੇ ਨੇ, ਚੰਗਾ ਵੀ ਕਹਿੰਦੇ ਨੇ। ਮਾੜੇ ਕਹਿਣ ਵਾਲੇ ਵੀ ਓਨੇ ਨੇ, ਚੰਗੇ ਕਹਿਣ ਵਾਲੇ ਵੀ ਓਨੇ ਨੇ। ਇਸ ਲਈ ਅਸੀਂ ਆਗੂ ਲੱਗੇ ਆ। ਜਿੱਦਾਂ ਬੱਗੇ ਬਾਈ ਨੇ ਦੱਸਿਆ, ਨਾ ਸਾਡੀ ਕੋਈ ਅਲੱਗ ਤੋਂ ਤਨਖਾਹ ਲੱਗਣੀ ਆ, ਨਾ ਸਾਡਾ ਕੋਈ ਅਲੱਗ ਤੋਂ ਭੱਤਾ ਆਉਣਾ। ਸਿਰਫ ਇੱਕ ਅਸੀਂ ਘਰ ਛੱਡਿਆ, ਗੱਡੀਆਂ ਤੋੜੀਆਂ, ਟਾਈਮ ਕੱਢਿਆ। ਅਸੀਂ ਇੱਥੇ ਪਹਿਲਾਂ ਬੈਠੇ ਰਹੇ 215 ਦਿਨ, ਹੁਣ ਫੇਰ ਬੈਠਣ ਆ ਗਏ ਆ। ਸੋ ਸਾਨੂੰ ਮਾੜਾ ਚੰਗਾ ਕਹਿਣ ਦਾ ਕੋਈ ਫਾਇਦਾ ਨਹੀਂ। ਸਾਡੇ ਨਾਲ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਖੜੋ, ਤਾਂ ਜੋ ਆਪਣੀ ਭਰਤੀ ਜਲਦੀ ਤੋਂ ਜਲਦੀ ਪੂਰੀ ਕਰਕੇ ਜਿਹੜੇ ਜੁਆਇਨਿੰਗ ਲੈਟਰ ਆ ਉਹ ਸਾਡੇ ਹੱਥਾਂ ਦੇ ਵਿੱਚ ਆਉਣ। ਸੋ ਮੇਰੀ ਸਾਰੇ ਹੀ ਘਰੇ ਬੈਠੇ ਸਾਥੀਆਂ ਨੂੰ ਇਹੋ ਹੀ ਚੇਤਾਵਨੀ ਆ ਵੀ ਜੇ ਤੁਸੀਂ ਕੱਲ ਤੱਕ ਨਾ ਆਏ ਤਾਂ ਜਿਸ ਤਰ੍ਹਾਂ ਬੱਗੇ ਬਾਈ ਨੇ ਕਿਹਾ ਵੀ ਅਸੀਂ ਵੀ ਆਪਦੇ ਬੈਗ ਚੱਕ ਕੇ ਜਿਹੜਾ ਆਪੋ ਆਪਣੇ ਘਰਾਂ ਨੂੰ ਚਲੇ ਜਾਵਾਂਗੇ।
ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਸਾਥੀਓ, ਪਹਿਲਾਂ ਤਾਂ ਗੱਲ ਕਰਦਾ, ਇੱਕ ਕਮੈਂਟ ਕਰੀ ਜਾਂਦਾ ਟੈਕਨੀਕਲ ਗਿਆਨ। ਟੈਕਨੀਕਲ ਗਿਆਨ, ਮੈਂ ਤੈਨੂੰ ਇਹ ਦੱਸਾਂ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲੈ, ਜੇ ਅੱਗੇ ਨਹੀਂ ਭਰਤੀ ਅਸੀਂ ਰੁਲਣ ਦਿੱਤੀ, ਰੁਲਣ ਅੱਗੇ ਵੀ ਨਹੀਂ ਦਿੰਦੇ। ਤੂੰ ਜਿੱਥਾ ਮਰਜ਼ੀ ਜ਼ੋਰ ਲਾ ਲੈ, ਜਿਹੜੇ ਮਰਜ਼ੀ ਸਟੇ ਦੀ ਗੱਲ ਕਰ ਲੈ, ਠੀਕ ਹੈ ਨਾ? ਤੇ ਤੂੰ ਆਪਦੇ ਆਗੂਆਂ ਨੂੰ ਵੀ ਕਹਿ ਦੀਂ ਵੀ ਉਹਨਾਂ ਨੇ ਅੱਗੇ ਵੀ ਭਰਤੀ ਰੋਲਣ ਲਈ ਬਹੁਤ ਕੁਝ ਕਰ ਲਿਆ, ਹੁਣ ਵੀ ਕਰ ਲੈਣ ਜਿੰਨਾ ਕੁ ਜ਼ੋਰ ਲੱਗਦਾ ਉਹਨਾਂ ਕੋਲੋਂ।
ਦੂਜੀ ਗੱਲ ਸਾਥੀਓ, ਇਹ ਜਿਹੇ ਬੰਦਿਆਂ ਨੂੰ ਜਵਾਬ ਤੁਸੀਂ ਇੱਥੇ ਧਰਨੇ ਤੇ ਆ ਕੇ ਦੇਣਾ ਹੈ। ਧਰਨੇ ਤੇ ਆ ਕੇ ਤੁਸੀਂ ਇਹ ਵਿਖਾਉਣਾ ਵੀ ਆਪਾਂ ਹੁਣ ਉਹ ਸਟੇਜ ਤੋਂ ਜਿਹੜੀ ਗੱਲ ਕਹਿੰਦੇ ਆ, ਉਹਨਾਂ ਨੂੰ ਜੁਆਇਨਿੰਗ ਲੈਟਰ ਵਿਖਾਣੇ ਆ ਹੱਥਾਂ ਦੇ ਵਿੱਚ ਤੇ ਸਕੂਲਾਂ ਦੇ ਵਿੱਚ ਹਾਜ਼ਰੀ ਲਵਾਉਂਦੇ ਦੀਆਂ ਸਟੇਟਸ ਲਾਉਣੇ ਆ। ਇਹ ਤੁਸੀਂ ਘਰੇ ਬੈਠ ਕੇ ਜਿਹੜੇ ਵੇਖੀ ਜਾਂਦੇ ਨਾ ਲਾਈਵ, ਲਗਭਗ 400 ਬੱਚਾ, ਤੁਸੀਂ ਨੌਕਰੀ ਜਾਂ ਰੋਜ਼ਗਾਰ ਦੇ ਹੱਕਦਾਰ ਨਹੀਂ ਗੇ। ਮੰਨਦੇ ਆ ਪੜ੍ਹਨ ਨਾਲ ਰੋਜ਼ਗਾਰ ਮਿਲਦੇ ਆ, ਪਰ 2021 ਵਿੱਚ ਜਦੋਂ ਇਹ 5994 ਭਰਤੀ ਲਈ ਸੀ ਨਾ, ਉਦੋਂ ਤੁਹਾਨੂੰ ਅੱਧਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਇਹ 5994 ਭਰਤੀ ਆਈ ਕਿਵੇਂ ਹੈ। ਇਹ ਭਰਤੀ ਆਈ ਕਿਵੇਂ ਹੈ ਕਿ ਸਰਕਾਰ ਨੇ ਆਪੇ ਦੇਤੀ ਹੈ। ਜਦੋਂ ਪੋਰਟਲ ਖੁਲਾਣਾ ਸੀ, ਉਦੋਂ ਅੱਧਿਆਂ ਨੂੰ ਪਤਾ ਨਹੀਂ ਹੋਣਾ ਵੀ 5994 ਭਰਤੀ ਦਾ ਪੋਰਟਲ ਵੀ ਖੁਲਾਉਣਾ ਪੈਂਦਾ ਹੈ। ਕੱਲੀਆਂ ਅਕੈਡਮੀਆਂ ਦੇ ਵਿੱਚ ਤਿਆਰੀਆਂ ਨਹੀਂ ਕਰਨੀਆਂ ਪੈਂਦੀਆਂ। ਸਾਥੀਓ, ਸਮਝਦਾਰ ਤੁਸੀਂ ਸਾਰੇ ਜੇ, ਨਾ ਬਾਰ-ਬਾਰ ਸਾਡੇ ਤੋਂ ਰਿਕੁਐਸਟ ਹੁੰਦੀ ਹੈ ਨਾ। ਜੇ ਤੁਸੀਂ ਸਾਨੂੰ ਫੰਡ ਦਿੱਤਾ, ਅਸੀਂ ਉਹ ਫੰਡ ਦੀ ਵਰਤੋਂ ਕਰਕੇ ਆਪਣੇ ਹਾਈ ਕੋਰਟ ਤੇ ਸੁਪਰੀਮ ਕੋਰਟ ਵਿੱਚ ਕੇਸ ਡਿਫੈਂਡ ਕਰੇ ਹੈ। ਰਹੀ ਗੱਲ ਜੁਆਇਨਿੰਗ ਲੈਟਰ ਦੀ, ਜੇ ਤੁਸੀਂ ਉਰੇ ਆਓਗੇ ਤਾਂ ਜੁਆਇਨਿੰਗ ਲੈਟਰ ਮਿਲਣੇ ਹੈ, ਜੇ ਨਹੀਂ ਆਏ ਤਾਂ ਤੁਸੀਂ ਸਾਨੂੰ ਵੀ ਜਦੋਂ ਤੁਹਾਨੂੰ ਮਿਲ ਗਏ ਜਾਂ ਲੋਕ ਜਿਹੜੇ ਹੈਗੇ ਨੇ ਉਹ ਭਰਤੀ ਖਾ ਗਏ, ਉਦੋਂ ਤੁਹਾਨੂੰ ਵੀ ਮਿਲ ਜਾਣਗੇ ਜਾਂ ਅਸੀਂ ਵੀ ਆਪਦਾ ਕੋਈ ਰੁਜ਼ਗਾਰ ਧੰਦਾ ਚਲਾ ਲਾਂਗੇ। ਹੁਣ ਅੱਕੇ ਪਏ ਆ, ਤੁਸੀਂ ਕੋਈ ਇਹ ਨਹੀਂ ਕਿ ਛੇਵੀਂ ਸੱਤਵੀਂ ਚ ਪੜ੍ਹਦੇ ਜਵਾਕ ਵੀ ਤੁਹਾਨੂੰ ਅਸੀਂ ਇਹ ਦੱਸੀ ਜਾਈਏ ਵੀ ਸਮਝਾਈ ਜਾਈਏ ਧਰਨੇ ਤੇ ਆਉਣਾ ਤੁਹਾਡਾ ਕਿਉਂ ਜ਼ਰੂਰੀ ਹੈ, ਨਾ ਆਏ ਤਾਂ ਆਹ ਹੋ ਜਾਊਗਾ, ਨਾ ਆਏ ਤਾਂ ਉਹ ਹੋ ਜਾਊਗਾ। ਇਹ ਤੁਸੀਂ ਕੋਈ ਜਵਾਕ ਨਹੀਂ ਹੈਗੇ, ਤੁਸੀਂ ਕੱਲ੍ਹ ਨੂੰ ਟੀਚਰ ਲੱਗਣਾ ਹੈ। ਅੱਜ ਇੰਨੇ ਕੁ ਭਾਵੁਕ ਆ ਵੀ ਸਾਨੂੰ ਇਹ ਉਮੀਦ ਸੀ ਘੱਟੋ ਘੱਟ ਇੱਥੇ ਅਸੀਂ ਆਏ ਆ ਤਾਂ 1000 ਬੰਦਾ ਖੜਾ ਹੋਊਗਾ, ਬੰਦੇ ਸਾਰੇ 70 ਹੈਗੇ ਆ। ਗੱਲਾਂ ਤੁਸੀਂ ਕਰਦੇ ਜੇ 5994 ਨੂੰ ਜੁਆਇਨਿੰਗ ਲੈਟਰ ਦਵਾਉਣ ਦੀਆਂ। ਗੱਲ ਨਾ ਤਰਕ ਦੇ ਨਾਲ। ਤੇ ਇੱਥੇ ਮੰਤਰੀ ਕਹਿੰਦਾ ਵੀ ਯਾਰ ਇਹਨਾਂ ਨੂੰ 70 ਨੂੰ ਹੀ ਨੌਕਰੀ ਦੀ ਲੋੜ ਹੈ, ਇਹ 70 ਹੀ ਭੱਜੇ ਫਿਰਦੇ ਆ। ਆ ਯੂਨੀਅਨ ਵਾਲੇ ਪੰਜ ਹੀ ਤੁਰੇ ਫਿਰਦੇ ਆ, ਜਦੋਂ ਵੇਖੋ ਮੂੰਹ ਚੱਕ ਕੇ ਮੇਰੇ ਕੋਲ ਆ ਜਾਂਦੇ ਨੇ। ਸਾਥੀਓ, ਜਿੰਨੀ ਕੁੱਤੇ ਖਾਣੀ ਅਸੀਂ ਕਰਾਉਣੇ ਆ ਨਾ ਦਫ਼ਤਰਾਂ ਦੇ ਵਿੱਚ ਜਾ ਕੇ, ਉਨੀ ਕੋਈ ਨਹੀਂ ਕਰਾਉਂਦਾ। ਤੁਸੀਂ ਘਰੇ ਰਜਾਈਆਂ ਦੇ ਵਿੱਚ ਕਮੈਂਟ ਲਿਖਣ ਤੇ ਬੈਠੇ ਬਿਸਤਰੇ ਤੇ ਕਮੈਂਟ ਨਹੀਂ ਲਾਉਂਦੇ। ਰੋਟੀ ਰੂਟੀ ਖਾ ਲਈ, ਚਲੋ ਜੀ ਗਰੁੱਪਾਂ ਦੇ ਵਿੱਚ ਕਮੈਂਟ ਮਾਰੀਏ ਯੂਨੀਅਨ ਨੂੰ, ਯੂਨੀਅਨ ਆਹ ਨਹੀਂ ਕਰਦੀ, ਯੂਨੀਅਨ ਧਰਨਾ ਨਹੀਂ ਲਾਉਂਦੀ। ਇੱਕ ਉਹ ਗੌਰਮੈਂਟ ਡਿਸਕਸ਼ਨ ਵਾਲਾ ਗਰੁੱਪ ਹੈ, ਉਹਦੇ ਵਿੱਚ ਵੀ ਬਹੁਤ ਲੋਕ ਕਹਿੰਦੇ ਆ ਯੂਨੀਅਨ ਆਹ ਨਹੀਂ ਕਰਦੀ, ਉਹ ਨਹੀਂ ਕਰਦੀ। ਸਾਥੀਓ, ਤੁਸੀਂ ਸਾਰੇ ਟੈਲੀਗ੍ਰਾਮ ਜਿੰਨੇ ਗਰੁੱਪ ਹੈ, ਤੁਸੀਂ ਟੈਲੀਗ੍ਰਾਮ ਤੇ ਸੰਘਰਸ਼ ਕਰ ਸਕਦੇ ਹੋ ਜਾਂ ਵਟਸਐਪਾਂ ਤੇ ਤੁਸੀਂ ਸੰਘਰਸ਼ ਕਰ ਸਕਦੇ ਹੋ। ਹੱਕ ਲੈਣ ਲਈ ਨਾ ਮੈਦਾਨ ਵਿੱਚ ਖੜਨਾ ਪੈਂਦਾ ਹੈ। ਮੈਂ ਤੁਹਾਨੂੰ ਇੱਕ ਸਾਥੀ ਮੇਰੇ ਜੋ ਗੱਲ ਕਰਕੇ ਨੇ ਉਹ ਪੱਕੀ ਹੈ। ਆ ਜਿਹੜੇ ਆਏ ਆ, ਇਹਨਾਂ ਤੋਂ ਮੈਂ ਹੱਥ ਜੋੜ ਕੇ ਮਾਫੀ ਮੰਗ ਲਾਂਗਾ। ਜਦੋਂ ਤੁਹਾਨੂੰ ਲੱਗੇ ਸਰਕਾਰ ਨੇ ਆਪੇ ਹੀ ਦੇਣੇ ਹੈ, ਉਦੋਂ ਸਰਕਾਰ ਤੁਹਾਨੂੰ ਆਪੇ ਦੇ ਦੂਗੀ। ਜੇ ਹੋਰ ਕਿਸੇ ਦਾ ਕੋਈ ਸਵਾਲ ਹੈਗਾ ਨਾ ਮਜਬੂਰੀ ਦਾ, ਦੱਸ ਦਿਓ ਵੀ।
ਲੋਕ ਕਹਿੰਦੇ ਆ ਸਵਾਲ ਕਰੋ, ਉਹ ਕਰੋ, ਆਡੀਓ ਪਾਉਂਦੇ ਆ, ਇਹਨਾਂ ਨੂੰ ਸਵਾਲ ਕਰੋ। ਸਾਥੀਓ, ਜੁਆਇਨਿੰਗ ਲੈਟਰ ਲੈਣਾ ਹੈ ਤਾਂ ਸਿੱਧੀ ਜਿਹੀ ਗੱਲ ਹੈ, ਗੰਭੀਰਪੁਰ ਪਹੁੰਚ ਜਾਓ। ਗੰਭੀਰਪੁਰ ਨੇ ਤੁਹਾਨੂੰ ਜੁਆਇਨਿੰਗ ਲੈਟਰ ਦੇਣੇ ਹੈ। ਦਿਨ ਤੁਹਾਡੇ ਕੋਲ 10 ਹੈ, 11ਵਾਂ ਦਿਨ ਤਾਂ ਟੱਪ ਗਿਆ। ਉਸ ਤੋਂ ਬਾਅਦ ਤੁਸੀਂ ਵੀ ਖਾਲੀ ਹੱਥ ਘਰੇ ਬਹਿ ਗਏ, ਜਾਂ ਤਾਂ ਖਾਲੀ ਹੱਥ ਘਰੇ ਬਹਿ ਜਾਓਗੇ ਜਾਂ ਕੁਛ ਲੈ ਕੇ ਜਾਓਗੇ। ਫਿਰ ਉਹ ਟੀਚਰ ਡੇ ਵਾਲੀ ਜਿਹੜੀ ਫੀਲਿੰਗ ਜੀ ਲਈ ਫਿਰਦੇ ਨਾ, ਉਹ ਫੀਲਿੰਗ ਵੀ ਖਤਮ ਕਰ ਦਿਓ ਵੀ ਅਸੀਂ 5 ਸਤੰਬਰ ਨੂੰ ਟੀਚਰ ਬਣਨਾ, ਟੀਚਰ ਡੇ ਵਾਲੇ ਦਿਨ ਜੁਆਇਨ ਕਰਾਂਗੇ। ਉਹ ਫੀਲਿੰਗ ਵੀ ਖਤਮ ਕਰ ਦਿਓ। ਸੋ ਮੈਂ ਇਹੀ ਸਾਰਿਆਂ ਨੂੰ ਰਿਕੁਐਸਟ ਕਰਦਾ, ਜੇ ਕੱਲ੍ਹ ਨੂੰ ਉਰੇ ਸਾਡੇ ਕੋਲ ਵੱਧ ਤੋਂ ਵੱਧ ਕੈਂਡੀਡੇਟ ਨਾ ਪਹੁੰਚੇ ਤਾਂ ਅਸੀਂ ਧਰਨੇ ਦੀ ਸਮਾਪਤੀ ਵੱਲ ਵਧਾਂਗੇ, ਨਾ ਕਿ ਅਸੀਂ ਤੁਹਾਨੂੰ ਜੁਆਇਨਿੰਗ ਲੈਟਰ ਦਵਾਉਣ ਵੱਲ ਵਧਾਂਗੇ। ਇਹਨਾਂ ਤੋਂ ਅਸੀਂ ਮਾਫੀ ਮੰਗ ਲਾਂਗੇ। ਜਿਹਨੇ ਸੰਭਾਲਣੀ ਆ, ਆ ਕੇ ਸੰਭਾਲ ਲੇ। ਜਿਹੜਾ ਲੀਡਰ ਬਣਦਾ, ਚੌਧਰ ਮਾਰਦਾ ਗਰੁੱਪਾਂ ਦੇ ਵਿੱਚ, ਐ ਨਹੀਂ ਕਰਨਾ ਚਾਹੀਦਾ, ਉਹ ਯੂਨੀਅਨ ਨੂੰ ਐ ਕਰਨਾ ਚਾਹੀਦਾ। ਜਦੋਂ ਅਸੀਂ ਅੱਜ ਅੜੀ ਜਾਂਦੇ ਹਾਂ, ਲੜੀ ਜਾਂਦੇ ਹਾਂ, ਅੱਜ ਸਾਰਾ ਤੁਸੀਂ ਪ੍ਰਸ਼ਾਸਨ ਨਾਲ ਲਾਈਵ ਵੇਖਿਆ, ਘਰੇ ਬੈਠ ਕੇ ਤੁਸੀਂ ਤਮਾਸ਼ਾ ਵੇਖਣ ਜੋਗੇ ਹੋਗੇ। ਅੱਜ ਤਾਂ ਵੇਖਿਆ ਸਾਰਾ ਲਾਈਵ, ਤੁਸੀਂ ਆਪ ਲਾ ਲਓ ਪ੍ਰਸ਼ਾਸਨ ਲਾਈਵ ਦੇ ਵਿੱਚ ਕਿਵੇਂ ਕਰਦਾ ਤੇ ਜਦੋਂ ਬੰਦ ਕਮਰੇ 'ਚ ਹੁੰਦੇ ਹੋਣਗੇ ਕੀ ਕਰਦੇ ਹੋਣਗੇ, ਕਿੱਦਾਂ ਦੀ ਟਰੀਟ ਕਰਦੇ ਹੋਣਗੇ। ਸੋ ਸਾਥੀਓ, ਮੈਂ ਰਿਕੁਐਸਟ ਸਾਰਿਆਂ ਨੂੰ ਇੱਕ ਵਾਰੀ ਫੇਰ ਕਰੀ ਜਾਂਦਾ, ਵੱਧ ਤੋਂ ਵੱਧ ਸਾਥੀ ਧਰਨੇ ਤੇ ਪਹੁੰਚੋ। ਜੇਕਰ ਪੜ੍ਹਨ ਨਾਲ ਨੌਕਰੀ ਮਿਲਦੀ ਹੁੰਦੀ ਨਾ, ਆਹ ਭੈਣ ਕਦੋਂ ਦੀ ਵੀ ਜੁਆਇਨਿੰਗ ਲੈਟਰ ਲੈ ਕੇ ਲੱਗੀ ਹੁੰਦੀ, ਪੜ੍ਹਨ ਨਾਲ ਨੌਕਰੀ ਮਿਲਦੀ ਹੁੰਦੀ। ਤੁਹਾਨੂੰ ਕੀ ਲੱਗਦਾ ਇਹਨੇ ਹੋਰ ਕੋਈ ਟੈਸਟ ਕਲੀਅਰ ਨਹੀਂ ਕਰ ਸਕਦੀ ਏ? ਕੋਈ ਵੀ ਕਰ ਸਕਦੀ ਹੈ। ਮੈਂ ਛੋਟੀ ਗੱਲ ਦੇਣਾ, ਪੰਜਾਬ ਪੁਲਿਸ ਦਾ ਪੇਪਰ ਦੇ ਦਿੱਤਾ ਹੋਣਾ ਇਹਨੇ ਤੇ ਪੰਜਾਬ ਪੁਲਿਸ ਦੇ ਪੇਪਰ ਚੋਂ ਵੀ ਟੋਪਰ ਜਾਏਗੀ ਇਹ। ਤੇ ਆਪਾਂ ਘਰਾਂ ਗਰੁੱਪਾਂ 'ਚ ਬਸ ਕਹਿ ਲਓ ਐਵੇਂ ਆਲਤੂ ਫਾਲਤੂ ਗੱਲਾਂ ਹੀ ਕਰਦੇ ਰਹਾਂਗੇ। ਕਦੇ ਐ ਪੁੱਛ ਛੱਡਦੇ ਜੇ ਲਿਸਟ ਕਿੰਨੇ ਦੀ ਆਊਗੀ, ਕਦੇ ਉਹ ਲਿਸਟ ਕਿੰਨੇ ਦੀ ਆਊਗੀ, ਇਹਦੇ ਤੇ ਕੀ ਹੈ, ਅੱਜ ਐਬਸੈਂਟ ਵਾਲੀ ਲਿਸਟ ਨਹੀਂ ਪਈ। ਕੁਝ ਸਾਥੀ ਅਜੇ ਵੀ ਅੱਜ ਫੋਨ ਕਰਕੇ ਪੁੱਛੀ ਜਾਂਦੇ ਆ ਐਬਸੈਂਟ ਵਾਲੀ ਲਿਸਟ ਨਹੀਂ ਪਈ। ਤੁਹਾਨੂੰ ਐਬਸੈਂਟ ਲਿਸਟ ਦਾ ਇੰਨਾ ਹੀ ਫਿਕਰ ਹੁੰਦਾ ਤਾਂ ਤੁਸੀਂ ਇੱਥੇ ਆਂਦੇ ਧਰਨੇ ਤੇ। ਇਹ ਤੁਹਾਡੇ ਇਕੱਠ ਨਾਲ ਹੀ ਹੋਣਾ ਜਿਹੜਾ ਕੁਝ ਹੋਣਾ। ਬਾਕੀ ਤੁਹਾਡੇ ਹੱਥ 'ਚ ਹੈ ਵੀ ਤੁਸੀਂ ਨੌਕਰੀ ਲੈਣੀ ਹੈ ਕਿ ਘਰੇ ਬੈਠ ਕੇ ਤੁਸੀਂ ਤਮਾਸ਼ਾ ਵੇਖਣ ਜੋਗੇ ਰਹਿਣਾ। ਗੱਲਾਂ ਕੌੜੀਆਂ ਜ਼ਰੂਰ ਹੈ, ਉਹਦੇ ਵਾਸਤੇ ਮਾਫੀ ਮੰਗਦਾ ਮੈਂ ਵੀ ਤੁਹਾਨੂੰ ਕੌੜੀਆਂ ਲੱਗਦੀਆਂ ਹੋਣੀਆਂ ਘਰੇ ਬੈਠਿਆਂ ਨੂੰ ਵੀ ਬੋਲੀ ਜਾਂਦੇ ਆ, ਪਰ ਹੁਣ ਕਰੋ ਜਾਂ ਮਰੋ ਦੀ ਸਥਿਤੀ ਹੈ। ਦਿਨ 15 ਕਹੇ ਸੀ ਤੁਹਾਨੂੰ, ਤੇ ਦਿਨ 11 ਹੀ ਹੈ ਆਪਣੇ ਕੋਲ। ਤੁਸੀਂ 2000 ਬੰਦਾ ਉਰੇ ਦੇ ਦਿਓ, ਮੰਤਰੀ ਦੀ ਛੱਡ ਕੇ ਭਗਵੰਤ ਮਾਨ ਦੀ ਕੀ ਮਜਾਲ ਆਪਾਂ ਨੂੰ ਆਫਰ ਲੈਟਰ ਨਾ ਦੇਵੇ।
ਗੱਲ ਤਾਂ ਘਰੋਂ ਬਾਹਰ ਨਿਕਲਣ ਦੀ ਹੈ, ਘਰ ਕੌਣ ਛੱਡੇ? ਭਗਤ ਸਿੰਘ ਜੰਮੇ, ਮੇਰੇ ਘਰ ਨਾ ਜੰਮੇ, ਗੁਆਂਢੀਆਂ ਦੇ ਘਰ ਜੰਮੇ। ਤੁਸੀਂ ਤਾਂ ਸਾਰੇ ਇਹੀ ਕਹਿੰਦੇ ਜੇ, ਅੱਗੇ ਭੌਂਕਣ, ਯੂਨੀਅਨ ਵਾਲੇ ਭੌਂਕਣ, ਤੁਰੇ ਫਿਰਨ ਘਰ ਛੱਡ ਕੇ, ਇੱਧਰ ਜਾਣ, ਉੱਧਰ ਜਾਣ, ਤੇ ਸਾਨੂੰ ਤਾਂ ਰੁਜ਼ਗਾਰ ਨਾਲ ਮਤਲਬ ਹੈ। ਆਪਾਂ ਤਾਂ ਬਸ ਫੰਡ ਪਾਤਾ, ਆਪਾਂ ਤਾਂ ਫੋਨ ਮਾਰਨਾ ਹੈ, ਹਾਂਜੀ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ। ਸਾਨੂੰ ਪਤਾ ਹੁੰਦਾ ਉੱਥੇ ਕੀ ਕੁੱਤੇ ਖਾਣੀ ਹੁੰਦੀ ਸਾਡੇ ਨਾਲ। ਰੋਟੀ ਭੁੱਲ ਜਾਈਦੀ ਹੈ, ਬੇਟੈਮੀ ਹੋਈ ਪਈ ਰੋਟੀ ਵੀ ਕੀ ਕਦੋਂ ਸਵੇਰੇ ਖਾਣੀ ਹੈ ਕਿ ਸ਼ਾਮ ਨੂੰ ਖਾਣੀ, ਕੋਈ ਪਤਾ ਨਹੀਂ। ਸੋ ਸਾਰਿਆਂ ਨੂੰ ਇਹੀ ਅਪੀਲ ਹੈ, ਕੱਲ੍ਹ ਵੱਧ ਤੋਂ ਵੱਧ ਸਾਥੀ ਗੰਭੀਰਪੁਰ ਪਹੁੰਚਣ। ਅਸੀਂ ਤੁਹਾਡਾ 12 ਵਜੇ ਤੱਕ ਵੇਟ ਕਰਾਂਗੇ ਬਈ ਤੁਸੀਂ ਆਏ ਕਿ ਨਹੀਂ ਆਏ। ਉਸ ਤੋਂ ਬਾਅਦ ਜੇ ਅੱਜ ਸਾਡੇ ਸਾਥੀਆਂ ਵੱਲੋਂ ਜੋ ਵੀ ਗੁਪਤ ਐਕਸ਼ਨ ਉਲੀਕਿਆ ਗਿਆ, ਉਹਦੇ 'ਚ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਹੈ, ਜਿੱਥੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਸਿੱਖਿਆ ਮੰਤਰੀ ਜ਼ਿੰਮੇਵਾਰ ਹੋਊਗਾ, ਉੱਥੇ ਓਨੇ ਜ਼ਿੰਮੇਵਾਰ ਤੁਸੀਂ ਹੋਵੋਗੇ ਘਰੇ ਬੈਠਣ ਜੋਗੇ। ਫਿਰ ਆਪਾਂ ਸਟੇਟਸ ਹੀ ਲਾ ਸਕਦੇ ਹਾਂ, ਬਾਈ ਦੇ ਗੱਲ, ਬੱਗੇ ਵੀਰ ਦੇ ਗੱਲ ਕਹਿਣ ਵਾਂਗੂ ਬਈ ਸਿਰਫ ਫੋਨ ਤੇ ਸਟੇਟਸ ਹੀ ਲਾ ਸਕਦੇ ਹਾਂ, RIP ਲਿਖ ਦਿਆਂਗੇ, ਬਸ ਜੀ, ਸਾਨੂੰ ਤਾਂ ਸ਼ਾਂਤੀ ਮਿਲ ਗਈ। ਮੈਨੂੰ ਇਹ ਵੀ ਗੱਲ ਸਾਨੂੰ ਪਤਾ ਹੈ ਵੀ ਸਾਨੂੰ ਵੀ ਕੋਈ ਮੈਡਲ ਨਹੀਂ ਮਿਲਣੇ ਭਰਤੀ ਹੋਣ ਤੋਂ ਬਾਅਦ, ਸਾਨੂੰ ਵੀ ਗਾਲਾਂ ਹੀ ਮਿਲਣੀਆਂ, ਫਿਰ ਵੀ ਲੱਗੇ ਆ ਬਈ ਯਾਰ ਆਪਦੇ ਰੁਜ਼ਗਾਰ ਲਈ ਲੱਗੇ ਆ, ਆਪਦੇ ਰੁਜ਼ਗਾਰ ਲਈ ਲੱਗੇ ਆ। ਕੋਰਟ ਕਚਹਿਰੀਆਂ 'ਚ ਇੰਨੇ ਕੇਸ ਹੋਏ, ਇੰਨੀ ਕੁੱਤੇ ਪਕਾਈ ਹੋਈ, ਇੱਕ ਮਹੀਨਾ ਜੁਲਾਈ ਦਾ ਪੂਰਾ ਕੋਰਟ 'ਚ ਟੱਪ ਗਿਆ ਸਾਡਾ। ਰੋਟੀ ਨਹੀਂ ਟੱਪਦੀ ਸੀ ਵੀ ਯਾਰ ਅੱਜ ਸਟੇ ਹੋਈ, ਸਵੇਰੇ ਸਟੇ ਹੋਈ, 26 ਤੱਕ ਐ ਜਮਾਂ ਜਾਨ ਸੁੱਕੀ ਯਾਰ, ਪੇਪਰ ਹੋਏਗਾ ਕਿ ਨਹੀਂ ਹੋਏਗਾ। ਤੁਸੀਂ ਘਰੇ ਬੈਠ ਕੇ ਅਜੇ ਵੀ ਸੋਚੀ ਜਾਂਦੇ ਜੇ ਜਾਈਏ ਕਿ ਨਾ ਜਾਈਏ। ਸੋ ਸਾਥੀਓ, ਆਖਰੀ ਅਪੀਲ ਇਹੀ ਹੈ, ਆਉਣਾ ਹੈ, ਆਪਦੀ ਨੌਕਰੀ ਨੂੰ ਆਉਣਾ ਹੈ, ਨਹੀਂ ਤਾਂ ਭਾਈ ਜਦੋਂ ਤੁਹਾਨੂੰ ਨੌਕਰੀ ਦੇ ਦੇਣਗੇ ਉਦੋਂ ਸਾਨੂੰ ਵੀ ਦੇ ਦੇਣਗੇ, ਚਾਹੇ ਭਰਤੀ ਦਾ ਬਾਅਦ ਜਿਹੜਾ ਕੁਛ ਮਰਜ਼ੀ ਹੋਵੇ। ਅੱਜ ਤੋਂ ਬਾਅਦ ਅਸੀਂ ਕਿਸੇ ਦੇ ਜਵਾਬਦੇਹ ਨਹੀਂ ਆ 70 ਬੰਦਿਆਂ ਤੋਂ ਬਿਨਾਂ। ਨਾ ਮੈਨੂੰ ਕੋਈ ਫੋਨ ਕਰੇ, ਨਾ ਮੈਂ ਕਿਸੇ ਦਾ ਘਰੇ ਬੈਠੇ ਦਾ ਜਵਾਬਦੇਹ ਆ, ਠੀਕ ਹੈ ਨਾ? ਤੁਸੀਂ ਆਪਦੇ ਜਵਾਬਦੇਹ ਖੁਦ ਹੋ। ਤੁਹਾਡੀ ਭਰਤੀ ਕੋਰਟ ਕੇਸਾਂ ਚੋਂ ਬਚਾ ਕੇ ਬਾਹਰ ਕੱਢ ਕੇ ਇੱਥੇ ਰੋਕਤੀ ਹੈ। ਇਹ ਹੁਣ ਜੁਆਇਨਿੰਗ ਲੈਟਰ ਨਾ ਤਾਂ ਯੂਨੀਅਨ, ਜੇ ਜਿੱਥੇ ਯੂਨੀਅਨ ਦਾ ਚੱਲਦਾ ਹੁੰਦਾ ਨਾ, ਯੂਨੀਅਨ ਦੇ ਮੈਂਬਰ ਕੰਮ ਕਰ ਸਕਦੇ, ਉੱਥੇ ਯੂਨੀਅਨ ਦੇ ਮੈਂਬਰਾਂ ਨੇ ਤਨਦੇਹੀ ਨਾਲ ਕੰਮ ਵੀ ਕੀਤਾ ਹੈ। ਪਰ ਹੁਣ ਸਰਕਾਰ ਅੱਗੇ ਕੀ ਅਸੀਂ ਗਲੇ, ਮੈਂ ਇੱਕ ਗੱਲ, ਪੰਜੇ ਮੈਂਬਰ ਮਰ ਵੀ ਜਾਣ, ਨਹਿਰ ਦੇ ਵਿੱਚ ਛਾਲ ਵੀ ਮਾਰ ਜਾਣ, ਨੌਕਰੀ ਫਿਰ ਵੀ ਤੁਹਾਨੂੰ ਨਹੀਂ ਦਿੰਦੀ ਸਰਕਾਰ। ਇਹ ਵੀ ਗੱਲ ਤੁਹਾਨੂੰ ਮੈਂ ਦੱਸ ਦਿਆਂ, ਹੋਣਾ ਤੁਹਾਡੇ ਇਕੱਠ ਨਾਲ ਹੀ ਹੈ ਜਿਹੜਾ ਹੋਣਾ ਹੈ।
ਸੋ ਸਾਰੇ ਸਾਥੀਆਂ ਨੂੰ ਇਹੀ ਅਪੀਲ ਹੈ ਵੀ ਆਪਦੇ ਜ਼ਮੀਰ ਤੇ ਹੱਥ ਰੱਖ ਕੇ ਸੋਚੋ ਵੀ ਅਸੀਂ ਟੀਚਰ ਬਣਨ ਜਾ ਰਹੇ ਹਾਂ, ਉਸ ਨੌਕਰੀ ਲਈ ਅਸੀਂ ਸਿਰਫ ਪੜ੍ਹੇ ਹਾਂ, ਅਸੀਂ ਸੰਘਰਸ਼ ਦੇ ਵਿੱਚ ਕੋਈ ਹਿੱਸਾ ਨਹੀਂ ਪਾਇਆ, ਕੋਈ ਤਿਨਕੇ ਦਾ ਹਿੱਸਾ ਨਹੀਂ ਪਾਇਆ। ਇੰਨੀ ਅਪੀਲ ਹੈ, ਸੋਚਣਾ ਹੈ ਤੁਸੀਂ ਸੋਚੋ, ਆਣਾ ਹੈ, ਨਹੀਂ ਆਣਾ, ਤੁਹਾਡੇ ਤੇ ਫੈਸਲਾ ਲੈਣਾ, ਉਹ ਅਸੀਂ ਕੇਡਰ ਦੀ ਗਿਣਤੀ ਨੂੰ ਵੇਖ ਕੇ ਕੱਲ 12 ਵਜੇ ਲੈ ਲੈਣਾ।
ਨਾਰਾ ਲਾ।
ਸੋ ਇੰਨਾ ਹੀ ਕਹਿੰਦੇ, ਧੰਨਵਾਦ ਸਾਰੇ ਸਾਥੀਆਂ ਦਾ। ਮਾੜਾ ਚੰਗਾ ਬੋਲਿਆ ਗਿਆ ਹੋਵੇ, ਉਹਦੇ ਲਈ ਵੀ ਹੱਥ ਜੋੜ ਕੇ ਮਾਫੀ ਸਾਰਿਆਂ ਤੋਂ, ਕਿਉਂਕਿ ਭਰੇ ਪਏ ਆ ਸਾਥੀਓ, ਸਾਨੂੰ ਵੀ ਨੌਕਰੀ ਚਾਹੀਦੀ। ਹੁਣ ਅਸੀਂ ਵੀ ਤੁਹਾਡਾ ਸਾਥ ਮੰਗਦੇ, ਦਿਓ ਸਾਥ।
ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। 5994 ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 5994 ਭਰਤੀ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ETT ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਘਰਸ਼ੀ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।